ਆਹ ਤਾਂ ਜਿਵੇਂ ਹੁਣ ਫਿਰ ਗਏ ਆ।
ਕਾਟੋ ਕਾ ਤੂੰ, ਕਾ ਤੂੰ ਕਾਟੋ? ਉਹ ਮੰਮੀ ਦੇਖ ਤਾਂ ਸਹੀ ਕਿੰਨਾ।
ਆਹ ਤਾਂ ਜਿਵੇਂ ਹੁਣ ਫਿਰ ਗਏ ਆ।
ਕਾਟੋ ਕਾ ਤੂੰ, ਕਾ ਤੂੰ ਕਾਟੋ? ਉਹ ਮੰਮੀ ਦੇਖ ਤਾਂ ਸਹੀ ਕਿੰਨਾ ਵਧੀਆ ਖਾਂਦੀ ਆ। ਉਹ ਕਾਟੋ ਦੇਖ ਕਿੰਨਾ ਵਧੀਆ ਖਾਂਦੀ ਆ। ਘਾਹ ਜਿਹਾ ਦੇਖ।
ਆਹੋ।
ਕਾਟੋ ਕਾ ਤੂੰ?
ਵੀਡੀਓ ਬਣਾਈ।
ਇੱਕ ਮੈਂ ਜਿਹੜੇ ਪਹਿਲਾਂ ਇਹ ਹੋਰ ਆ ਮੰਮੀ, ਉਹ ਜਿਹੜੇ ਦੋ ਸੀਗੇ ਨਾ, ਉਹਨਾਂ ਦਾ ਨਾਂ ਰੱਖਿਆ ਸੀ, ਇੱਕ ਦਾ ਨਾਂ ਮੱਖਣੀ ਰੱਖਿਆ ਸੀ ਮੈਂ, ਇੱਕ ਦਾ ਨਾਂ ਮਲਾਈ ਰੱਖਿਆ ਹੋਇਆ ਸੀਗਾ। ਇਹ ਹੋਰ ਆ, ਉਹਨਾਂ ਦੀ ਪੂੰਛਾਂ ਦੂਜੇ ਲੋਟ ਸੀਗੀਆਂ। ਦੋ ਸੀਗੇ ਜੋੜਾ ਕਾਟੂਆਂ ਦਾ, ਇੱਕ ਦਾ ਨਾਂ ਮੱਖਣੀ ਰੱਖਿਆ ਸੀ, ਇੱਕ ਦਾ ਨਾਂ ਮਲਾਈ ਰੱਖਿਆ ਸੀ। ਉਹ ਆ ਗਈ, ਉਹ ਆ ਗਈ, ਉਹ ਪਿੱਛੇ ਉਹਦੇ, ਨਿੰਬੂ ਦੇ ਪਿੱਛੇ। ਚਲੋ, ਗਾਰਡਨ ਦੀ ਸਫਾਈ ਹੋ ਗਈ, ਹਲੇ ਘਾਹ ਬਹੁਤ ਆ। ਮੈਂ ਕਿਹਾ ਗਾਰਡਨ ਦੀ ਸਾਡੇ ਦੀ ਸਫਾਈ ਕਰਤੀ, ਹਲੇ ਤਾਂ ਘਾਹ ਹਲੇ ਹੋਰ ਪੱਟਣਾ ਆਪਾਂ ਨੇ।
ਨਹੀਂ ਨਹੀਂ, ਫੋਨ Lucky ਮੀਟਰ ਦਾ ਪਤਾ ਕਰਕੇ ਦੇ।
ਕੀ ਨਾ ਭਿੰਡੀਆਂ ਵਾਲੇ ਬੂਟੇ ਆਪਣੇ ਖਰਾਬ ਹੀ ਹੋ ਗਏ, ਨਹੀਂ ਚੱਲੇ ਹੈਗੇ।
ਵੀ
ਇਹਨਾਂ ਨੂੰ ਕੋਈ ਬਿਮਾਰੀ ਬਮੂਰੀ ਪੈ ਗਈ ਭਿੰਡੀਆਂ ਨੂੰ।
ਕੋਈ ਬਿਮਾਰੀ ਨਹੀਂ ਪਈ ਹੈਗੀ।
ਪਿਛਲੀ ਵਾਰੀ ਤਾਂ ਆਪਾਂ ਆਪਣਾ ਅੱਧਾ ਪਿੰਡ ਰਜਾਤਾ ਸੀਗਾ ਭਿੰਡੀਆਂ ਖਿਲਾ ਖਿਲਾ ਕੇ, ਹਨਾ।
ਖਾਦ ਖਰਾਕ ਖਾਦ ਖਰਾਕ ਨਹੀਂ ਕਰਦੀ ਹੈਗੀ।
ਖਾਦ ਖਰਾਕ ਨੂੰ ਇਹਨਾਂ ਨੇ ਕਿਹੜਾ ਬੋਰਨਵੀਟਾ ਪੀਣਾ ਵਾ।
ਬੋਰਨਵੀਟਾ ਹੀ ਹੈ ਇਹਨਾਂ ਦੇ ਕੋਈ।
ਹਾਂ,
ਆਹ ਪਾਣੀ ਤਾਂ ਤੇਰਾ ਸਾਰਾ ਹੀ ਬਾਹਰ ਨਿਕਲ ਜਾਵੇ।
ਉੱਥੋਂ ਆ ਟੁੱਟ ਗਈ ਸੀ ਉਹ ਮਿੱਟੀ ਜਿਹੀ ਡੈਪੀ ਸੀ ਉੱਥੋਂ।
ਤੇ ਜਦੀ ਤਾਂ ਬੰਨ ਲਾਉਣਾ ਸੀ ਨਾ ਫਿਰ।
ਉਹ ਮੈਂ ਕਿਹਾ ਚੱਲ ਵੀ ਆਹ ਲਾਈਟ ਹੈ ਨਹੀਂ ਕਿ ਫਿਰ, ਨਹੀਂ ਤਾਂ ਪਾਈਪ ਨਾਲ ਪਾਣੀ ਪਾਉਣਾ ਸੀਗਾ। ਚਲ ਹੁਣ ਥੋੜ੍ਹਾ ਥੋੜ੍ਹਾ ਪੈ ਗਿਆ। ਅੱਜ ਵੈਸੇ ਵੀ ਮੀਂਹ ਦਾ ਹੈਗਾ, ਉਹਨਾਂ ਨੇ ਦੱਸਿਆ ਵੀ ਮੀਂਹ ਪੈਣਾ ਵਾ।
ਦੱਸਿਆ ਤਾਂ ਹੈ ਹੋਰ ਪੈਣਾ ਖਾਣੀ ਇੱਧਰ ਨੂੰ ਕਿੱਧਰ ਨੂੰ ਪੈਣਾ ਕਿੱਧਰ।
ਪੈਣਾ ਮੰਮੀ, ਘੱਟੋ ਘੱਟ 95% ਇਹਨਾਂ ਦੀ ਭਵਿੱਖਬਾਣੀ ਠੀਕ ਹੁੰਦੀ ਹੈ ਵੈਦਰ ਵਾਲਿਆਂ ਦੀ। ਚਲੋ ਚੱਲੀਏ ਮਾਈ।
ਚੱਲ ਚੱਲ।
ਮੰਮੀ ਉੱਥੇ ਸ਼ੌਂਕ ਜੀ ਆ ਮਿੱਟੀ ਦੇ ਵਿੱਚ, ਉੱਥੇ ਡੀਟੀ ਪਾਉਣੀ ਪੈਣੀ ਆਪਾਂ ਨੂੰ, ਆਹ ਕਰੇਲਿਆਂ ਵਾਲੀ ਬੇਲਾਂ ਕੋਲੇ।
ਕਿੱਥੇ ਪਾ ਦੇ। ਉਹਨੂੰ ਪਾਈ ਨਹੀਂ ਗੀ।
ਇੱਥੇ ਮੈਂ ਦੇਖੀ ਸੀ। ਚੱਲ ਕੱਲ੍ਹ ਆ ਕੇ ਪਾਵਾਂਗੇ ਮਾਈ, ਥੱਕ ਗਿਆ ਹੁਣ ਤਾਂ ਮੈਂ, ਕੰਮ ਹੀ ਬਹੁਤ ਕੀਤਾ ਵਾ।
ਚਲੋ ਭਾਈ, ਚਲੋ ਚਲੋ, ਮੈਂ ਵੀ ਜੋਤ ਬੱਤੀ ਦਾ ਕਰਨਾ ਵਾ।
ਨਾਲੇ ਬਾਅਦ ਚੋਂ ਆ ਕੇ ਘਾਹ ਘੂਹ ਜਿਹਾ ਵੱਢ ਕੱਢਦੇ ਇੱਥੋਂ ਸਾਰਾ।
ਦੋ ਸਬਜ਼ੀ ਹੁਣ ਦਾਲ ਸਬਜ਼ੀ ਬਣਾ ਲਈ।
ਇੰਨਾ ਕੀ ਸਾਫ਼ ਹੋਇਆ ਅੱਜ ਤਾਂ।
ਵਿੱਚੇ ਕਰੇਲੇ ਦੋ ਪਏ ਨੇ, ਬਾਹਰ ਕਰੇਲੇ ਵਿੱਚ ਬੈਂਗਣੀ ਜੀ ਆ ਹੋ ਗਈ ਸਾਰੀ। ਵਿੱਚੇ ਦੋ ਤਿੰਨ ਕੁ ਪਿਆਜ਼ ਪਾ ਕੇ ਤੜਕ ਲੈਣੇ ਨੇ ਜੀ ਆਪਣੇ। ਪੇਠੇ ਦੀ ਪਈ ਆ ਸਬਜ਼ੀ।
ਇਹ ਆ ਬਾੜ ਕਰੇਲੇ ਜਿਹੜੇ ਬਾੜ ਤੇ ਚੜ੍ਹ ਜਾਂਦੀ ਆ ਬੇਲ, ਉਹਨਾਂ ਨੂੰ ਬਾੜ ਕਰੇਲੇ ਕਹਿ ਦਿੰਦੇ ਆ।
ਹਾਂ, ਉਹਦੇ ਤੇ ਫਲ ਕਿੰਨਾ ਆਇਆ ਹੈ।
ਨਹੀਂ, ਇਹਨਾਂ ਦਾ ਫਰਕ ਇੱਕ ਦੂਜੇ ਕਰੇਲੇ ਤੇ ਬਾੜ ਕਰੇਲਿਆਂ 'ਚ ਕੀ ਫਰਕ ਹੁੰਦਾ ਵਾ?
ਉਹਦੇ ਪਿਆ ਕਰੇਲਾ। ਆਹ ਦੇ ਬਣਿਆ ਪਿਆ। ਦੇਖ
ਚਲ ਬਾੜ ਕਰੇਲੇ।
ਲੈ, ਇਹ ਇਹੋ ਜਿਹੇ ਲੱਗਦੇ ਆ। ਲੈ, ਆਹ ਬਾੜ ਕਰੇਲਾ।
ਅੱਛਾ, ਇਹ ਤਾਂ ਉਹ ਚਿੱਬੜਾਂ ਵਰਗੇ ਆ ਆਹ।
ਹਾਂ, ਆਹ ਬਾੜ ਕਰੇਲਾ।
ਇਹ ਤਾਂ ਚਿੱਬੜਾਂ ਵਰਗਾ ਨਾ, ਜਿਵੇਂ ਚਿੱਬੜ ਹੁੰਦੇ ਨੇ।
ਹਾਂ। ਹਾਂ, ਇਹ ਬਾੜ ਕਰੇਲਾ ਲੱਗਿਆ ਹੋਇਆ ਸੀ, ਹੇਠਾਂ ਚੜ੍ਹਦੀ ਚ ਮੈਂ ਤੋੜ ਲਿਆ।
ਚੱਲ ਹੁਣ ਇਹਦੀ ਸਬਜ਼ੀ ਬਣਾ ਕੇ ਆਪਾਂ ਉਹ ਸਾਰੇ ਪਿੰਡ ਨੂੰ ਭੰਡਾਰਾ ਕਰ ਦਿੰਦੇ ਆ।
ਹੋਰ ਉਦੋਂ ਬਤਾਊਂ ਕਰੇਲੇ ਉਹਨਾਂ ਚਿੱਬੜਾਂ ਦੇ ਵਿੱਚ ਹੀ ਭੁੰਨ ਕੇ।
ਹਾਂ, ਮੁੱਕਣੀ ਨਹੀਂ ਫੇਰ ਵੀ।
ਜਿਹੜੇ ਸੀਗਾ।
ਮੈਂ ਕਿਹਾ ਇਹਦੀ ਸਬਜ਼ੀ ਬਣਾ ਕੇ ਸਾਰੇ ਪਿੰਡ ਨੂੰ ਭੰਡਾਰਾ ਕਰ ਦਿੰਦੇ ਆ, ਤਾਂ ਵੀ ਨਹੀਂ ਮੁੱਕਣੀ ਹੈਗੀ।